ਮੈਂ ਤਾਂ ਇਹ ਕਹਿਣਾ ਕਿ ਇਸ ਜਨਮ ਅਸੀਂ ਲੋਕਾਂ ਦਾ ਦਿੱਤਾ ਹੋਇਆ ਪਿਆਰ ਵਾਪਸ ਨਹੀਂ ਕਰ ਸਕਦੇ। ਲੋਕਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਕਿ ਦੂਸਰਿਆਂ ਪਿੰਡਾਂ ਵਿੱਚ ਦੂਸਰੀਆਂ ਪਾਰਟੀਆਂ ਦੇ ਬੂਥ ਵੀ ਨਹੀਂ ਲੱਗੇ, ਤੋ ਇੰਨਾ ਕਰਾਰਾ ਜਵਾਬ ਦਿੱਤਾ। ਕਹਿੰਦੇ ਸੀ ਅਸੀਂ ਚੁਟਕੀਆਂ ਨਾਲ 2 ਘੰਟਿਆਂ 'ਚ ਜਿੱਤ ਲਾਂਗੇ, ਉਹ ਕਰ ਲਾਂਗੇ। ਤੁਹਾਡੇ ਸਾਹਮਣੇ ਹੀ ਆ, ਸਾਨੂੰ ਕਹਿਣ ਦੀ ਲੋੜ ਨਹੀਂ।
ਨਾਅਰੇ ਲੱਗ ਰਹੇ ਸੀ, ਵਿਰੋਧੀ ਕਾਊਂਟਿੰਗ ਸੈਂਟਰ ਛੱਡ ਕੇ ਭੱਜ ਗਏ, ਬੋਲੇ ਸੋ ਨਿਹਾਲ, ਸਾਰੇ ਨਾਅਰੇ ਲਗਾਏ, ਚੁਟਕੀਆਂ ਲੋਕਾਂ ਨੇ ਮਾਰ ਕੇ ਦੱਸੀਆਂ, ਤੋਹਮਤਾਂ ਲੱਗ ਗਈਆਂ, ਇਲਜ਼ਾਮ ਬਹੁਤ ਵੱਡੇ ਲੱਗ ਗਏ, ਗ੍ਰਿਫਤਾਰੀ ਰਿਹਾਈ ਵੀ ਹੋ ਗਈ, ਪਰ ਉਸ ਚੀਜ਼ ਦਾ ਫਰਕ ਕਿਤੇ ਨਜ਼ਰ ਨਹੀਂ ਆਇਆ ਨਤੀਜਿਆਂ ਤੇ।
ਉਹਨੂੰ ਬੁਰਾ ਭਲਾ ਅਜੇ ਵੀ ਕਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਆਪਾਂ ਕਿਸੇ ਨਾਲ ਲੜ ਕੇ ਨਹੀਂ ਕਹਿੰਦੇ, ਆਪਾਂ ਬੇਨਤੀ ਕਰਕੇ ਕਹਿੰਦੇ ਕਿ ਉਸ ਦੇ ਕੰਮ ਦੇਖੋ, ਉਸ ਦਾ ਪਿਆਰ ਦੇਖੋ ਲੋਕਾਂ ਪ੍ਰਤੀ ਅਤੇ ਉਸ ਦੀ ਸੋਚ ਦੇਖੋ, ਇਹ ਨਾ ਉਹਦਾ ਅਤੀਤ ਵੇਖੋ। ਜੇ ਲੀਡਰ ਲੋਕ ਆ, ਉਹਨਾਂ ਨੇ ਉਹਨੂੰ ਧਕੇਲਿਆ ਅਤੀਤ ਦੇ ਵਿੱਚ, ਵਧੀਆ ਆਪਦੇ ਉਹ ਟਰੈਕ ਤੇ ਆ ਗਿਆ ਤਾਂ ਉਹ ਵਧੀਆ ਟਰੈਕ ਤੇ ਚੱਲਣਾ ਚਾਹੁੰਦਾ ਹੈ। ਮੈਂ ਜੋ ਵੀ ਮਾੜਾ ਬੋਲਦੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਸ ਦਾ ਕੰਮ ਤਾਂ ਦੇਖੋ, ਜੇ ਉਹ ਕੰਮ ਮਾੜਾ ਕਰੂਗਾ ਫਿਰ ਤੁਸੀਂ ਬੋਲ ਲਓ, ਚਾਹੇ ਮਾੜਾ ਬੋਲ ਲਓ।
ਜੀ, ਖੁਸ਼ ਹੋ ਅੱਜ ਸਾਰੀ ਖੁਸ਼ੀ?
ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਮੇਰੇ ਬੇਟੇ ਨੂੰ ਜਿਤਾਇਆ ਤੇ ਇੱਥੋਂ ਤੱਕ ਲਿਆਂਦਾ ਹੈ।
ਫਿਰੋਜ਼ਪੁਰ ਦੇ ਵਿੱਚ ਅੱਜ ਸਾਰੇ ਪੰਜਾਬ ਦੀ ਨਜ਼ਰ ਸੀ ਕਿ ਆਖਿਰਕਾਰ ਇੱਕ ਆਜ਼ਾਦ ਉਮੀਦਵਾਰ ਕਿਸ ਤਰੀਕੇ ਦੇ ਨਾਲ ਉੱਭਰ ਕੇ ਲੋਕਾਂ ਦੇ ਸਾਹਮਣੇ ਆਉਂਦੇ ਨੇ। ਗੁਰਪ੍ਰੀਤ ਸਿੰਘ ਸੇਖੋਂ ਦੀ ਅਸੀਂ ਗੱਲ ਕਰ ਰਹੇ ਹਾਂ, ਫਿਰੋਜ਼ਪੁਰ ਦੇ ਵਿੱਚ ਮੌਜੂਦ ਆ। ਵੱਡੀ ਜਿੱਤ ਜਿਹੜੀ ਹੈ ਉਮੀਦਵਾਰਾਂ ਨੇ ਹਾਸਲ ਕੀਤੀ ਹੈ। ਆਜ਼ਾਦ ਉਮੀਦਵਾਰਾਂ ਦੀ ਅਸੀਂ ਗੱਲ ਕਰ ਰਹੇ ਹਾਂ, ਕੋਈ ਵੀ ਪਾਰਟੀ ਨੇੜੇ ਤੇੜੇ ਨਹੀਂ ਲੱਗੀ। ਸਖਤ ਮੁਕਾਬਲਾ ਆਜ਼ਾਦ ਉਮੀਦਵਾਰਾਂ ਨੇ ਦੇ ਦਿੱਤਾ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੇ ਪਰਿਵਾਰਕ ਮੈਂਬਰ ਵੀ ਸ਼ਾਮਲ ਹੁੰਦੇ ਨੇ। ਉਹਨਾਂ ਦੀਆਂ ਪਤਨੀਆਂ ਚੋਣ ਲੜਦੀਆਂ ਨੇ, ਤਾਂ ਉਸ ਤੋਂ ਬਾਅਦ ਵੱਡੀ ਜਿੱਤ ਜਿਹੜੀ ਆ ਹਾਸਲ ਕੀਤੀ ਹੈ। ਤਾਂ ਮਾਤਾ ਪਿਤਾ ਐਕਸਕਲੂਸਿਵ Daily Post Punjabi ਤੇ ਸਾਡੇ ਨਾਲ ਮੌਜੂਦ ਨੇ। ਸੋ ਬਾਪੂ ਜੀ, ਅੱਜ ਫਿਰੋਜ਼ਪੁਰ ਦੀ ਜਨਤਾ ਨੇ ਇੱਕ ਕਰਾਰਾ ਜਵਾਬ ਦੇ ਦਿੱਤਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਿਹਾ ਸੀ ਕਿ ਇਹ ਤਾਂ ਚੁਟਕੀ ਦਾ ਕੰਮ ਆ ਸਾਡੇ ਲਈ ਜਿੱਤਣਾ, ਇਹ ਤਾਂ ਸਾਡੇ ਲਈ 2 ਘੰਟੇ ਦੀ ਗੇਮ ਆ, ਪਰ ਅਸਲ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੀ ਇੱਥੇ ਮਿਹਨਤ, ਉਹਨਾਂ ਦੇ ਪਰਿਵਾਰ ਦੀ ਮਿਹਨਤ ਰੰਗ ਲਿਆਈ ਮੰਨਦੇ ਹੋ? ਕੀ ਰਿਐਕਸ਼ਨ ਹੈ ਤੁਹਾਡਾ ਜਿੱਤ ਤੋਂ ਬਾਅਦ?
ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਅਦਾ ਕਰਦਾ ਹਾਂ ਕਿ ਗੁਰੂ ਸਾਹਿਬ ਨੇ ਸਾਡੇ ਤੇ ਇੰਨੀ ਮਿਹਰ ਕੀਤੀ, ਇੰਨੀ ਕਿਰਪਾ ਕੀਤੀ ਕਿ ਜਿਸ ਦਾ ਅੰਤ ਕੋਈ ਨਹੀਂ। ਉਸ ਤੋਂ ਬਾਅਦ ਮੈਂ Daily Post Punjabi ਵਾਲਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬਾਈਟ ਲੈਣ ਲਈ ਆਏ। ਤੋ ਆਪਣੇ ਚੋਣ ਲੜਨ ਦਾ ਤੇ ਜਿੱਤਣ ਦਾ ਮਤਲਬ ਇਹ ਭਰਾਵਾਂ ਦਾ ਪਿਆਰ ਸੀ, ਉਸ ਦੀ ਟੀਮ ਦਾ ਪਿਆਰ ਸੀ, ਲੋਕਾਂ ਦਾ ਇੱਕ ਬਹੁਤ ਸੱਚਾ ਸੁੱਚਾ ਪਿਆਰ ਸੀ। ਜੋ ਜਿਸ ਤਰ੍ਹਾਂ ਅਸੀਂ ਲੋਕਾਂ ਨੂੰ ਪਿਆਰ ਕਰਦੇ ਹਾਂ, ਉਸ ਤਰ੍ਹਾਂ ਹੀ ਲੋਕ ਸਾਨੂੰ ਦੁੱਗਣਾ ਪਿਆਰ ਦਿੰਦੇ ਨੇ। ਮੈਂ ਤਾਂ ਇਹ ਕਹਿਣਾ ਕਿ ਇਸ ਜਨਮ ਅਸੀਂ ਲੋਕਾਂ ਦਾ ਦਿੱਤਾ ਹੋਇਆ ਪਿਆਰ ਵਾਪਸ ਨਹੀਂ ਕਰ ਸਕਦੇ। ਤੋ ਲੋਕਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਕਿ ਦੂਸਰਿਆਂ ਪਿੰਡਾਂ ਵਿੱਚ ਦੂਸਰੀਆਂ ਪਾਰਟੀਆਂ ਦੇ ਬੂਥ ਵੀ ਨਹੀਂ ਲੱਗੇ, ਤੋ ਇੰਨਾ ਕਰਾਰਾ ਜਵਾਬ ਦਿੱਤਾ। ਉਹ ਜੋ ਕੁਛ ਕਹਿੰਦੇ ਸੀ ਅਸੀਂ ਚੁਟਕੀਆਂ ਨਾਲ 2 ਘੰਟਿਆਂ 'ਚ ਜਿੱਤ ਲਾਂਗੇ, ਉਹ ਕਰ ਲਾਂਗੇ, ਉਹ ਤੁਹਾਡੇ ਸਾਹਮਣੇ ਹੀ ਆ, ਸਾਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਅਸੀਂ ਕਿਸੇ ਨੂੰ ਬੁਰਾ ਭਲਾ ਨਹੀਂ ਕਹਿੰਦੇ, ਨਾ ਅਸੀਂ ਕਿਸੇ ਪਾਰਟੀ ਨੂੰ ਮਾੜਾ ਕਹਿੰਦੇ ਆ, ਨਾ ਅਸੀਂ ਕਿਸੇ ਆਦਮੀ ਨੂੰ ਮਾੜਾ ਕਹਿੰਦੇ ਆ। ਅਸੀਂ ਤਾਂ ਸਿਰਫ ਆਪਣਾ ਵਰਕ ਕਰਦੇ ਆ, ਆਪਣਾ ਵਰਕ ਸਿੱਧਾ ਕਰਦੇ ਜਾ ਰਹੇ ਆ ਤੇ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਸਾਨੂੰ ਸੇਧ ਮਿਲਦੀ ਹੈ ਤੇ ਅਸੀਂ ਆਪਦਾ ਕੰਮ ਕਰਕੇ ਪ੍ਰਮਾਤਮਾ ਦੀ ਦਇਆ ਨਾਲ ਜਿੱਤੇ ਹਾਂ ਜੀ।
ਮਾਤਾ ਜੀ, ਖੁਸ਼ ਹੋ ਅੱਜ? ਸਾਰੀ ਖੁਸ਼ੀ?
ਖੁਸ਼ ਹਾਂ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਮੇਰੇ ਬੇਟੇ ਨੂੰ ਜਿਤਾਇਆ ਤੇ ਇੱਥੋਂ ਤੱਕ ਲਿਆਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੈਕਾਰੇ ਲੱਗ ਰਹੇ ਸੀ, ਵਿਰੋਧੀ ਕਾਊਂਟਿੰਗ ਸੈਂਟਰ ਛੱਡ ਕੇ ਭੱਜ ਗਏ, ਬੋਲੇ ਸੋ ਨਿਹਾਲ ਹੈ, ਸਾਰੇ ਨਾਅਰੇ ਲਗਾਏ, ਚੁਟਕੀਆਂ ਲੋਕਾਂ ਨੇ ਮਾਰ ਕੇ ਦੱਸੀਆਂ ਕਿ ਬਈ ਵਾਕਈ ਜੋ ਲੋਕਾਂ ਦੇ ਹਿੱਤ ਦੇ ਵਿੱਚ ਹੈ, ਉਹ ਵਾਕਈ ਸੱਚ ਦੀ ਅਖੀਰ ਦੇ ਵਿੱਚ ਜਿੱਤ ਹੁੰਦੀ ਆ। ਵੱਡੀਆਂ ਤੋਹਮਤਾਂ ਲੱਗ ਗਈਆਂ, ਇਲਜ਼ਾਮ ਬਹੁਤ ਵੱਡੇ ਲੱਗ ਗਏ, ਗ੍ਰਿਫਤਾਰੀ ਰਿਹਾਈ ਵੀ ਹੋ ਗਈ, ਪਰ ਉਸ ਚੀਜ਼ ਦਾ ਫਰਕ ਕਿਤੇ ਨਜ਼ਰ ਨਹੀਂ ਆਇਆ ਨਤੀਜਿਆਂ ਤੇ।
ਅਸੀਂ ਜਿੱਤ ਨੂੰ ਵੀ ਬੜਾ ਤਰੀਕੇ ਨਾਲ ਲੈਂਦੇ ਹਾਂ ਵੀ ਜਿੱਤ ਹੋ ਗਈ, ਕੋਈ ਗੱਲ ਨਹੀਂ। ਅਸੀਂ ਤਾਂ ਫਿਰ ਵੀ ਲੋਕਾਂ ਦੇ ਪਿਆਰ ਨੂੰ ਮੰਨਦੇ ਹਾਂ, ਹਰ ਇੱਕ ਨੂੰ ਮੰਨਦੇ ਹਾਂ, ਵਿਰੋਧੀ ਧਿਰ ਦਾ ਵੀ ਸਤਿਕਾਰ ਕਰਦੇ ਹਾਂ। ਅਸੀਂ ਇਹੋ ਨਹੀਂ ਕਹਿੰਦੇ ਵੀ ਅਸੀਂ ਜਿੱਤ ਗਏ ਹਾਂ ਤੇ ਅਸੀਂ ਵਿਰੋਧੀ ਧਿਰ ਨੂੰ ਗਾਲਾਂ ਕੱਢੀਏ ਜਾਂ ਮਾੜਾ ਚੰਗਾ ਬੋਲੀਏ। ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਕਿ ਬਹੁਤ ਵਧੀਆ ਬੰਦੇ ਸੀ, ਠੀਕ ਉਹਨਾਂ ਨੇ ਵੀ ਸਾਡੇ ਨਾਲ ਰਿਐਕਟ ਕੀਤਾ। ਅਸੀਂ ਪ੍ਰਸ਼ਾਸਨ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਕੋਈ ਵੀ ਸਾਡੇ ਨਾਲ ਵਧੀਕੀ ਨਹੀਂ ਕੀਤੀ। ਪਹਿਲਾਂ ਜੋ ਪਰਚਾ ਦਿੱਤਾ, ਉਹ ਥੋੜ੍ਹੀ ਜਿਹੀ ਵਧੀਕੀ ਹੋਈ ਸੀ ਸਾਡੇ ਨਾਲ, ਉਹ ਸਾਡੇ ਸਮਰਥਕਾਂ ਨੇ ਪੂਰਾ ਡਟ ਕੇ ਸਾਥ ਦਿੱਤਾ, ਜਿਸ ਦਾ ਉਸ ਤੋਂ ਬਾਅਦ ਜ਼ਮਾਨਤ ਹੋ ਗਈ ਤੇ ਆਪਣਾ ਬੇਟਾ ਘਰ ਆ ਗਿਆ। ਤੋ ਬਹੁਤ ਹੀ ਬਹੁਤ ਹੀ ਵਧੀਆ ਮਾਹੌਲ ਸੀਗਾ, ਕੋਈ ਕਿਸੇ ਕਿਸਮ ਦਾ ਲੜਾਈ ਝਗੜਾ ਨਹੀਂ ਹੋਇਆ। ਇਸ ਕਰਕੇ ਮੈਂ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਬੜੀ ਸ਼ਾਂਤਮਈ ਢੰਗ ਨਾਲ ਵੋਟਾਂ ਪਾਈਆਂ ਅਤੇ ਜਿਤਾਇਆ।
ਬਾਪੂ ਜੀ, ਇੱਕ ਬੰਦੇ ਨੂੰ ਹੁੰਦਾ ਕਿ ਜਦੋਂ ਅਤੀਤ ਬੱਚੇ ਦੇ ਨਾਲ ਜੁੜਿਆ ਹੋਵੇ, ਫਿਰ ਵੀ ਇਲਜ਼ਾਮ ਲੱਗਦੇ ਹੋਣ, ਜਦੋਂ ਇੰਨੀਆਂ ਧੀਆਂ ਦੇ ਵਿਆਹ ਕਰਤੇ ਹੋਣ, ਇੰਨੇ ਚੰਗੇ ਕਾਰਜ ਕਰ ਦਿੱਤੇ ਹੋਣ, ਪਰ ਕੁਝ ਲੋਕ ਜਿਹੜੇ ਆ ਉਹ ਅਤੀਤ ਨੂੰ ਨਾਲ ਲੈ ਕੇ ਚੱਲ ਰਹੇ ਨੇ, ਉਹਦਾ ਪਿੱਛਾ ਨਹੀਂ ਛੱਡਦੇ, ਉਸ ਸਿੱਧੇ ਰਾਹ ਤੇ ਪੈਣ ਨਹੀਂ ਦਿੰਦੇ। ਉਹਨਾਂ ਲੋਕਾਂ ਨੂੰ ਕੋਈ ਕਰਾਰਾ ਜਵਾਬ ਦੇਣਾ ਚਾਹੋਗੇ ਕਿ ਅਗਰ ਕੋਈ ਸਿੱਧੇ ਰਾਹ ਪਿਆ ਵਾ ਤਾਂ ਉਹਨੂੰ ਜੀਣ ਦਿਓ ਜ਼ਿੰਦਗੀ, ਅਗਰ ਉਹ ਚੰਗਾ ਕੰਮ ਕਰਨ ਡਿਆ ਵਾ ਤਾਂ ਉਸ ਨੂੰ ਛੇੜੋ ਨਾ?
ਮੈਂ ਛੱਡ ਦਿਓ। ਮੈਂ ਆਪਣੇ ਜੋ ਵੀ ਉਸ ਨੂੰ ਬੁਰਾ ਭਲਾ ਅਜੇ ਵੀ ਕਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਆਪਾਂ ਕਿਸੇ ਨਾਲ ਲੜ ਕੇ ਨਹੀਂ ਕਹਿੰਦੇ, ਆਪਾਂ ਬੇਨਤੀ ਕਰਕੇ ਕਹਿੰਦੇ ਕਿ ਉਸ ਦੇ ਕੰਮ ਦੇਖੋ, ਕਿ ਉਸ ਦਾ ਪਿਆਰ ਦੇਖੋ ਲੋਕਾਂ ਪ੍ਰਤੀ ਅਤੇ ਉਸ ਦੀ ਸੋਚ ਦੇਖੋ, ਇਹ ਨਾ ਉਹਦਾ ਅਤੀਤ ਵੇਖੋ। ਅਤੀਤ ਵੀ ਪਤਾ ਨਹੀਂ ਇਹਨਾਂ ਨੇ, ਜੇ ਲੀਡਰ ਲੋਕ ਆ, ਉਹਨਾਂ ਨੇ ਉਹਨੂੰ ਧਕੇਲਿਆ ਅਤੀਤ ਦੇ ਵਿੱਚ, ਅਤੇ ਉਹ ਜਿਹੜਾ ਲੜਕਾ ਇੰਨਾ ਮਤਲਬ ਸਿਆਣਾ ਸੀ ਜਿਸ ਦਾ ਕੋਈ ਹੱਦ ਨਹੀਂ ਸੀ, ਪਰ ਲੀਡਰਾਂ ਦੇ ਹੱਥੇ ਚੜ੍ਹ ਕੇ ਲੀਡਰਾਂ ਨੇ ਮਤਲਬ ਉਹਨੂੰ ਦੂਸਰੇ ਕੁਰਾਹੇ ਪਾਤਾ ਅਤੇ ਹੁਣ ਆਪਣੇ ਆਪ ਵਧੀਆ ਆਪਦੇ ਉਹ ਟਰੈਕ ਤੇ ਆ ਗਿਆ, ਤਾਂ ਉਹ ਵਧੀਆ ਟਰੈਕ ਤੇ ਚੱਲਣਾ ਚਾਹੁੰਦਾ ਹੈ। ਮੈਂ ਜੋ ਵੀ ਮਾੜਾ ਬੋਲਦੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਸ ਦਾ ਕੰਮ ਤਾਂ ਦੇਖੋ। ਜੇ ਉਹ ਕੰਮ ਮਾੜਾ ਕਰੂਗਾ, ਫਿਰ ਤੁਸੀਂ ਬੋਲ ਲਓ, ਚਾਹੇ ਮਾੜਾ ਬੋਲ ਲਓ, ਪਰ ਹੁਣ ਤੁਸੀਂ ਇੱਕ ਵਾਰ ਉਹਦਾ ਜੋ ਵੀ ਅਛਾਈ ਹੈ, ਚੰਗੇ ਕੰਮ ਕਰ ਰਿਹਾ, ਉਹ ਚੰਗੇ ਕੰਮ ਨੂੰ ਦੇਖੋ, ਮਾੜੇ ਕੰਮ ਅਤੀਤ ਨੂੰ ਨਾ ਵੇਖੋ।
ਜਿਹੜੀ ਭਟਕੀ ਹੋਈ ਨੌਜਵਾਨੀ ਅੱਜ ਤੁਹਾਨੂੰ ਦੇਖ ਰਹੀ ਹੈ, ਅੱਜ ਤੁਸੀਂ ਖੁਸ਼ ਹੋ ਕਿ ਮੇਰਾ ਪੁੱਤ ਚੰਗੇ ਕਾਰਜ ਕਰ ਰਿਹਾ ਤੇ ਸਰਾਹੁਣਾ ਪੂਰੀ ਫਿਰੋਜ਼ਪੁਰ ਦੀ ਜਨਤਾ ਨੇ ਦੱਸ ਦਿੱਤੀ, ਤਾਂ ਤੁਸੀਂ ਉਸ ਨੌਜਵਾਨੀ ਨੂੰ ਜੋ ਭਟਕੀ ਹੈ, ਕੁਰਾਹੇ ਪਈ ਹੈ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਜੋ ਵੀ ਆਪਣੇ ਨੌਜਵਾਨ ਆ, ਹੁਣ ਇਸ ਰਾਹ ਤੇ ਚੱਲ ਰਹੇ ਆ, ਜਾਂ ਹੁਣ ਵੀ ਹਾਲਾਤ ਤੁਸੀਂ ਵੇਖਦੇ ਹੋ ਕਿ ਕਿਤੇ ਕੋਈ ਕਿਤੇ ਗੋਲੀ ਚਲਾ ਗਿਆ, ਕੋਈ ਕਿਤੇ ਗੋਲੀ ਚਲਾ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਨੌਜਵਾਨੀ ਨੂੰ ਵੀ ਤੁਸੀਂ ਸਹੀ ਰਾਹ ਤੇ ਚੱਲੋ ਤੇ ਜ਼ਿੰਦਗੀ ਬਹੁਤ ਔਖੀ ਮਿਲਦੀ ਆ। ਜਿਹੜਾ ਬੱਚਾ ਹੈ, ਮਾਂ ਪਿਓ ਛੋਟੇ ਤੋਂ ਛੋਟਾ ਛੋਟਾ ਤੋਂ ਪਾਲ ਕੇ ਵੱਡਾ ਕਰਦਾ ਹੈ, ਉਹਨਾਂ ਨੂੰ ਮਾਰੋ ਨਾ ਪਲੀਜ਼, ਉਹਨਾਂ ਨੂੰ ਜ਼ਿੰਦਗੀ ਜਿਉਣ ਦਿਓ, ਤੁਸੀਂ ਵੀ ਜਿਉ ਤੇ ਲੋਕਾਂ ਨੂੰ ਵੀ ਜਿਉਣ ਦਿਓ।
ਸੋ ਬਿਲਕੁਲ ਬਹੁਤ ਵੱਡੀਆਂ ਗੱਲਾਂ ਕਹਿ ਦਿੱਤੀਆਂ ਇਹਨਾਂ ਮਾਪਿਆਂ ਨੇ। ਸੋ ਉਮੀਦ ਹੈ ਕਿ ਕੁਝ ਸਿੱਖਣ ਦੀ ਲੋੜ ਹੈ ਅੱਜ ਸਾਡੀ ਨੌਜਵਾਨੀ ਨੂੰ। ਗੁਰਪ੍ਰੀਤ ਸਿੰਘ ਸੇਖੋਂ ਨੂੰ ਬਹੁਤ ਮੁਬਾਰਕਬਾਦ ਹੈ, ਉਹਨਾਂ ਮਾਪਿਆਂ ਨੂੰ ਬਹੁਤ ਮੁਬਾਰਕਬਾਦ ਹੈ, ਫਿਰੋਜ਼ਪੁਰ ਦੀ ਜਨਤਾ ਜਿਨ੍ਹਾਂ ਨੇ ਇੱਕ ਵੱਡਾ ਫਤਵਾ ਜਿਹੜਾ ਉਹਨਾਂ ਦੇ ਲੇਖੇ ਲਾ ਦਿੱਤਾ, ਉਹਨਾਂ ਦੇ ਪਰਿਵਾਰ ਦੇ ਲੇਖੇ ਲਾ ਦਿੱਤਾ। ਸੋ ਬਾਪੂ ਜੀ, ਉਮੀਦ ਕਰਦੇ ਹਾਂ ਕਿ ਜੋ ਜਨਤਾ ਚਾਹ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਗੁਰਪ੍ਰੀਤ ਸਿੰਘ ਸੇਖੋਂ ਵੀ ਉਹਨਾਂ ਨੂੰ ਇੱਕ ਵੱਡੇ ਲੀਡਰ ਦੇ ਵਜੋਂ ਉਹਨਾਂ ਦੇ ਵਿੱਚ ਵਿਚਰਨ ਚਾਹੁੰਦੇ ਹੋ, ਸੁਪਨਾ ਵੀ ਜਨਤਾ ਦਾ ਪੂਰਾ ਹੋਏਗਾ?
ਦੇਖੋ, Gurpreet Sekhon ਜਿਹੜਾ ਹੈ, ਇਹ ਲੋਕ ਸੇਵਾ ਦੇ ਕੰਮ ਕਰਨਾ ਚਾਹੁੰਦਾ ਹੈ। ਇਹ ਇਕੱਲਾ ਲੀਡਰ ਨਹੀਂ ਅਖਵਾਉਣਾ ਚਾਹੁੰਦਾ ਵੀ ਲੀਡਰ ਤੇ ਪੈਸਾ ਇਕੱਠਾ ਕਰਨਾ। ਉਹ ਤਾਂ ਸਾਡੇ, ਮੈਂ ਸੁਬਾਹ ਗੁਰੂ ਸਾਹਿਬ ਦੇ ਆਪਣੇ ਮੱਥਾ ਟੇਕਣ ਗਿਆ ਸੀ, ਮੈਂ ਗੁਰੂ ਸਾਹਿਬ ਤੋਂ ਇਹੀ ਆਗਿਆ ਲਈ ਕਿ ਸਾਨੂੰ ਸੇਵਾ ਦਾ ਮੌਕਾ ਬਖਸ਼ੀਂ, ਸਾਨੂੰ ਕੁਰਾਹੇ ਪੈਣ ਤੋਂ ਰੋਕੀ ਰੱਖੀਂ, ਸਾਨੂੰ ਪੈਸਾ ਖਾਣ ਤੋਂ ਰੋਕੀ ਰੱਖੀਂ, ਸਾਨੂੰ ਜੋ ਜੋ ਵੀ ਸਾਡਾ ਡਿਊਟੀ ਆ, ਜੋ ਲੋਕਾਂ ਨੇ ਪਿਆਰ ਬਖਸ਼ਿਆ, ਉਹਨਾਂ ਪ੍ਰਤੀ ਸਾਡੇ ਕੰਮ ਨੇ ਜਿਹੜੇ ਕੰਮਾਂ ਨੂੰ ਸਾਨੂੰ ਕੰਮ ਦੇ ਧਿਆਨ ਲਾਈਂ, ਅਸੀਂ ਉਹਨਾਂ ਦੀ ਸੇਵਾ ਕਰ ਸਕੀਏ।